ਕੱਲ੍ਹ ਜੋ ਜਿਹੜੀ ਘਟਨਾ ਫਿਲੌਰ ਦੇ ਵਿੱਚ ਰਾਧਾ ਸੁਆਮੀ ਜਿਹੜੀ ਕਲੋਨੀ ਦੇ ਵਿੱਚ ਘਟਨੀ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਮੂਰਤੀ ਦੇ ਨਾਲ ਛੇੜਛਾੜ ਕੀਤੀ ਗਈ, ਜਿਸ ਦੇ ਵਜੋਂ ਅੱਜ ਜਿਹੜੀ ਫਗਵਾੜਾ ਦੇ ਵਿੱਚ ਸਮੂਹ ਦਲਿਤ ਜਥੇਬੰਦੀਆਂ ਨੂੰ ਇੱਕ ਮੀਟਿੰਗ ਬੁਲਾਈ ਗਈ। ਖਾਸ ਕਰ ਸਾਡੇ ਧਰਮਵੀਰ ਸੇਠੀ ਜੀ, ਮਾਣਾ ਜੀ, ਸਾਰੀਆਂ ਸੰਸਥਾਵਾਂ ਜਿਹੜੀਆਂ ਅੰਬੇਦਕਰ ਮੂਲ ਨਿਵਾਸੀ ਸਾਡੇ ਭੁੱਲਾ ਰਾਈ ਜੀ ਤੋਂ। ਸੌਰਟ ਆਊਟ ਕਰਨ ਦੇ ਲਈ ਉਸ ਨੂੰ DVR ਦੇ ਵਿੱਚੋਂ ਜਿਹੜੀ ਘਟਨਾ ਹੋਈ ਆ, ਉਹਨੂੰ ਅਦਲ ਬਦਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਫਗਵਾੜਾ ਪ੍ਰਸ਼ਾਸਨ ਵੀ ਇਹੀ ਕਰ ਰਿਹਾ। ਕੱਲ੍ਹ ਦਾ ਜਦੋਂ ਮੈਸੇਜ ਹੋ ਚੁੱਕੀ, 2 ਤਰੀਕ ਦੀ ਘਟਨਾ ਹੋ ਚੁੱਕੀ ਆ, ਤਾਂ ਹਜੇ ਤੱਕ ਮੇਰੇ ਹਿਸਾਬ ਨਾਲ ਡਾਕਟਰ ਅੰਬੇਦਕਰ ਦੀਆਂ ਜਿੰਨੀਆਂ ਵੀ ਮੂਰਤੀਆਂ ਲੱਗੀਆਂ, ਹਜੇ ਤੱਕ ਕਿਸੇ ਨੇ ਕੋਈ ਵੀ ਸੁਰੱਖਿਆ ਦਾ ਪ੍ਰਬੰਧ ਨਹੀਂ ਕੀਤਾ। ਇਸ ਲਈ ਸਾਰੇ ਆਪਾਂ ਇੱਕ ਗੱਲ ਦੱਸਣ ਲੱਗੇ ਆ, ਮਾਣੇ ਵੀਰ ਨਾਲ ਵੀ ਗੱਲ, ਧਰਮਵੀਰ ਨਾਲ ਵੀ, ਆਪਾਂ ਕੱਲ੍ਹ ਦਾ ਜਿਹੜਾ ਮੈਟਰ ਆ, ਜਿਹੜਾ ਕੱਲ੍ਹ ਦਾ ਇੱਕ ਮੈਮੋਰੰਡਮ SDM ਸਾਹਿਬ ਨੂੰ ਦਵਾਂਗੇ, ਜਿਸ ਦੇ ਵਿੱਚ ਅਸੀਂ ਪਰਸੋਂ ਜਿਹੜਾ 5 ਤਰੀਕ ਪੈਂਦੀ ਹੈ, ਫਗਵਾੜਾ ਬੰਦ ਦੀ ਕਾਲ ਦਵਾਂਗੇ, ਕਿਉਂਕਿ ਇਕੱਠ ਹੋਣ ਦੇ ਲਈ ਬਹੁਤ ਹੈ। ਵੈਸੇ ਇੱਕ ਫਗਵਾੜਾ ਬੰਦ ਕਰਨ ਦੇ ਨਾਲ ਇਹਨਾਂ ਦੇ ਕੰਨਾਂ ਤੱਕ ਜੂਆਂ ਨਹੀਂ ਸਰਕਦੀਆਂ, ਪਰ ਜੇ ਅਸੀਂ ਵੀ ਕੁਝ ਨਹੀਂ ਕਰਾਂਗੇ, ਬਾਬਾ ਸਾਹਿਬ ਡਾਕਟਰ ਅੰਬੇਦਕਰ
ਸਭ ਤੋਂ ਪਹਿਲਾਂ ਇੱਥੇ ਮੇਰੇ ਪਹੁੰਚੇ ਯਸ਼ ਵਰਨਾ ਜੀ, ਅਨੂ ਸਹੋਤਾ ਜੀ, ਸਾਡੇ ਬਿੱਟੂ ਭਾਜੀ, ਮਾਨੇ ਭਾਜੀ, ਸਾਡੇ ਐਡਵੋਕੇਟ ਕੈਲੇ ਸਾਹਿਬ ਔਰ ਜਿੰਨੇ ਮੇਰੇ ਭਾਈ ਜੱਗੀ ਪ੍ਰੇਮਪੁਰੇ ਤੋਂ, ਸਰਪੰਚ ਸਾਹਿਬ ਸੱਤੀ ਜੀ, ਸਾਰਿਆਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਜਦੋਂ ਵੀ ਕੋਈ ਸ਼ੁਰੂਆਤ ਹੁੰਦੀ ਆ ਤੇ ਸਾਨੂੰ ਆਪਣੇ ਰਹਿਬਰਾਂ, ਗੁਰੂਆਂ ਦੀ ਕੁਰਬਾਨੀ ਔਰ ਉਹਨਾਂ ਦੀ ਸੋਚ ਨੂੰ ਸਲਾਮ ਕਰਕੇ ਉਸ ਰਾਹ ਤੇ ਤੁਰਨ ਦੀ ਜ਼ਰੂਰਤ ਆ। ਜਿਵੇਂ ਕਿ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਗੱਲ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਸਾਡਾ ਪ੍ਰਧਾਨ ਮੰਤਰੀ ਦੇਸ਼ ਦਾ
ਝੰਜੋੜ ਰਹੀ ਆ ਉਹ ਵੀਡੀਓ। ਅਸੀਂ ਸ਼ਡਿਊਲ ਕਾਸਟ ਲੋਕ, ਮਿਹਨਤਕਸ਼ ਲੋਕ ਆ, ਔਰ ਜਦੋਂ ਉਹ ਵੀਡੀਓ ਪਾਉਂਦਾ ਆ, ਉਹ ਹਮੇਸ਼ਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਟਾਰਗੇਟ ਕਰਦਾ। ਤਾਂ ਜਿਹੜੀ ਕੱਲ੍ਹ ਉਹਨੇ ਬਾਬਾ ਸਾਹਿਬ ਅੰਬੇਡਕਰ ਜੀ ਦੀ ਜਿਹੜੀ ਪ੍ਰਤਿਮਾ ਲੱਗੀ ਸੀਗੀ, ਉਹਦੇ ਨਾਲ ਜਿਹੜੀ ਛੇੜਛਾੜ ਕੀਤੀ, ਉਹ ਬਹੁਤ ਹੀ ਨਿੰਦਣਯੋਗ ਆ। ਔਰ
ਪੇਡ ਵਰਕਰ ਹੈ ਪੰਨੂ, ਜਿਹਦਾ ਨਾਂ ਲੈਣਾ ਵੀ ਮਹਾਂਪਾਪ ਹੈ। ਮੈਂ ਉਹਨੂੰ ਵੀ ਦੱਸਣਾ ਚਾਹੁੰਦਾ ਵੀ ਭਾਰਤ ਦੇਸ਼ ਸਭ ਤੋਂ ਵੱਡਾ ਲੋਕਤੰਤਰ ਦੇਸ਼ ਹੈ। ਇਹਦਾ ਸੰਵਿਧਾਨ ਵੀ ਸਭ ਤੋਂ ਦੁਨੀਆ ਦਾ ਵੱਡਾ ਸੰਵਿਧਾਨ ਹੈ ਔਰ ਇੱਥੇ ਹਰ ਬੰਦੇ ਨੂੰ ਗੱਲ ਕਹਿਣ ਦਾ ਹੱਕ ਹੈ। ਜੇ ਤੇਰੇ 'ਚ ਦਮ ਹੈ ਤਾਂ ਪੰਜਾਬ ਆ ਜਾ।
ਮੈਂ ਤੁਹਾਡੇ ਨਾਲ ਇੱਕ ਘਟਨਾ ਸ਼ੇਅਰ ਕਰਦਾ, ਇਤਿਹਾਸਕ ਘਟਨਾ, ਜਿਹੜੀ ਪਿਛਲੇ ਇੱਕ ਹਫ਼ਤੇ ਆਪਣੇ ਇੰਡੀਆ 'ਚ ਵਾਪਰੀ ਹੈ ਔਰ ਨੈਸ਼ਨਲ ਮੀਡੀਆ ਨੇ ਦਿਖਾਈ। ਪਹਿਲਾਂ ਤਾਂ ਮੈਂ ਕਹੂੰਗਾ ਜਿੰਨੇ ਬੁਲਾਰੇ ਸ਼ਾਰਟ ਗੱਲ ਕਰਨ, ਕਿਉਂਕਿ ਆਪਾਂ ਨਤੀਜਾ ਲੱਭਣਾ ਹੈ। ਇਤਿਹਾਸ ਦਾ ਸਾਰਿਆਂ ਨੂੰ ਪਤਾ, ਸਾਰਿਆਂ ਨੂੰ ਪਤਾ, ਜਿੰਨੇ ਆਪਾਂ ਬੈਠੇ ਹਾਂ ਸਾਰੇ ਜਾਗਰਤ ਹੀ ਆ। ਆਪਾਂ ਉੱਥੇ ਕੇਡਰ ਕੈਂਪ ਲਾਈ, ਸਾਨੂੰ ਲੋਕਾਂ ਨੂੰ ਨਹੀਂ ਪਤਾ ਆਪਾਂ ਕਰਨਾ ਕੀ।